ਇਹ ਕੰਪਲੇਂਟ ਵੀ ਦਿੱਤੀ ਦੱਸੋ ਜਾਂਦੇ ਆ ਅ ਇਸ ਵਕ ਮੈਂ ਸਾਰਿਆਂ ਦਾ ਪਹਿਲੇ ਸਵਾਗਤ ਕਰਦਾ ਪ੍ਰੈਸ ਵਾਲਿਆਂ ਦਾ ਅੱਜ ਜਿਹੜੀ ਬਾਈਟ ਅਸੀਂ ਤੁਹਾਨੂੰ ਦੇ ਰਿਹਾ ਇਨਫੋਰਮੇਸ਼ਨ ਇਹ ਮੇਨ ਕੀ ਸੀ ਕਿ ਇੱਥੇ ਨਾ ਗੁੰਡਾ ਟੈਕਸ ਇੱਕ ਬੜਾ ਇਕੱਠਾ ਕੀਤਾ ਜਾ ਰਿਹਾ ਤੇ ਹੈਰਾਨੀ ਦੀ ਗੱਲ ਇਹ ਕੰਪਲੇਨ ਤੋਂ ਬਾਅਦ ਅਜੇ ਤੱਕ ਵੀ ਇਹ ਚੱਲੂ ਆ ਜਦ ਅਸੀਂ ਇਹਦੇ ਚ ਇਹ ਕੀ ਹੋਇਆ ਕਿ ਸੀ ਕਿ ਕਾਟੋ ਵਾਲਾ ਆਪਣਾ ਆਟੋ ਲਾਉਣਾ ਚਾਹੁੰਦਾ ਸੀ ਤੇ ਉਹਦੇ ਕੋ 5000 ਰੁਪਇਆ ਮੰਗਿਆ ਜਾਂਦਾ ਸੀ ਗੁਰਦਾਸਪੁਰ ਤੋਂ ਧਾਰੀਵਾਲ ਆਟੋ ਚਲਾਉਣ ਵਾਸਤੇ ਜਦ ਯੂਨੀਅਨ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘ ਜੀ ਨਾਲ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਬਾਈਟ ਵੀ ਇੱਕ ਹੈ ਜਿਹੜੀ ਮੈਂ ਤੁਹਾਨੂੰ ਦੇ ਦਾਂਗਾ ਜਿਹਦੇ ਵਿੱਚ ਮੰਨੇਗਾ ਸਾਡਾ 5000 ਰੁਪਿਆ ਯੂਨੀਅਨ ਫੰਡ ਹੈ ਜਿਹੜਾ ਅਸੀਂ ਲੈਣਾ ਵਾ ਇਸ ਤੋਂ ਬਿਨਾਂ ਕੋਈ ਵੀ ਇਸ ਰੋਡ ਤੇ ਆਟੋ ਨਹੀਂ ਚਲਾ ਸਕਦਾ ਫਿਰ ਮਜਬੂਰਨ ਮੈਨੂੰ ਉਹਦੀ ਕੰਪਲੇਨ ਕਰਨੀ ਪਈ ਕਿਉਂਕਿ ਮੈਂ ਅਸੀਂ ਖਬਰ ਨਹੀਂ ਸੀ ਲਾੜਾ ਚਾਹੁੰਦੇ ਕਿਉਂਕਿ ਉੱਥੇ ਬਹੁਤ ਜਿਹੜੇ ਹੈਗੇ ਨੇ ਆਟੋ ਚਾਲਕ ਜਿਹੜੇ ਉਹ ਗਰੀਬ ਲੋਕ ਹੈਗੇ ਨੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ ਪਰ ਮਜਬੂਰਨ ਸਾਨੂੰ ਉਹ ਖਬਰਾਂ ਵੀ ਲਾਉਣੀ ਪਈਆਂ ਹਰਾਨੀ ਦੀ ਗੱਲ ਇਹ ਆ ਇਹ ਹੋਈ ਕਿ ਜਿਹੜੇ ਇਹ ਆਟੋ ਯੂਨੀਅਨ ਦੇ ਪ੍ਰਧਾਨ ਹੈ ਇਹਨਾਂ ਦੀ ਸੈਟਿੰਗ ਬੜੀ ਤਗੜੀ ਹੈ ਕਿਉਂਕਿ ਕੰਪਲੇਨ ਤੋਂ ਬਾਅਦ ਖਬਰਾਂ ਤੋਂ ਬਾਅਦ ਅੱਜ ਵੀ ਉੱਥੇ ਬਕਾਇਦਾ ਪਰਚੀਆਂ ਕੱਟ ਕੇ ਆਟੋ ਚਲਾਏ ਜਾਂਦੇ ਨੇ ਕਿਉਂਕਿ ਇਹਨਾਂ ਦੇ ਜੇ ਕਈ ਸੁਣੀ ਗੱਲ ਕਰੀਏ ਸੁਣ ਚ ਇਹ ਵੀ ਆਇਆ ਵਾ ਕਿ ਆਪ ਕਹਿੰਦੇ ਨੇ ਕਿ ਸਾਡਾ ਹਿੱਸਾ ਉਤੋਂ ਤੱਕ ਜਾਂਦਾ ਵਾ ਸੋ ਇੱਥੇ ਮੈਂ ਵੀ ਦੱਸਾਂਗਾ ਕਿ ਤਿੰਨ ਨਾਕੇ ਪਾਸ ਕਰਕੇ ਆਉਂਦੇ ਨੇ ਪਹਿਲੇ ਧਾਰੀਵਾਲ ਦਾ ਫਿਰ ਸਦਰ ਗੁਰਦਾਸਪੁਰ ਦਾ ਜਿਹੜਾ ਬਬਰੀ ਹਾਈ ਟੈਕ ਨਾਕਾ ਵਾ ਉਸ ਤੋਂ ਬਾਅਦ ਸਿਟੀ ਗੁਰਦਾਸਪੁਰ ਦੇ ਵਿੱਚ ਇਹ ਪਹਿਲੇ ਜਿਹੜਾ ਪਹਿਲੇ ਪੁਰਾਣਾ ਬੱਸ ਸਟੈਂਡ ਹੁੰਦਾ ਸੀ ਉੱਥੋਂ ਫਿਰ ਜਿਹੜਾ ਹੁਣ ਬੱਸ ਸਟੈਂਡ ਬੰਦ ਹੋ ਗਿਆ ਇਹਨੂੰ ਵੀ ਅਸੀਂ ਪਰਾੜਾ ਕਹਿੰਦੇ ਠਿਆੜਗੇ ਬਕਾਇਦਾ ਗੱਡੀਆਂ ਘਲਾਰਦੇ ਨੇ ਤੁਸੀਂ ਆਪ ਦੇਖੋਗੇ ਇਹਨਾਂ ਦੀ ਕਿੰਨੀ ਤਗੜੀ ਸੈਟਿੰਗ ਆ ਤਿੰਨ ਨਾਕਿਆਂ ਤੇ ਕਦੇ ਚੈਕਿੰਗ ਨਹੀਂ ਹੋਈ ਇੱਕ ਵੀ ਬੰਦੇ ਦੀ ਯੂਨੀਫਾਰਮ ਨਹੀਂ ਆ ਕਿਉਂਕਿ ਅਸੀਂ ਗੱਲ ਰੂਲਾਂ ਦੀ ਕਰਾਂਗੇ ਉਸ ਤੋਂ ਬਾਅਦ ਜਿਹੜੀ ਗੱਲ ਆਣ ਕੇ ਕਲੁੰਦੀ ਕੀਤੀ ਹੈ ਕਿ ਇਹ ਬੰਦਾ ਜਿਹੜਾ ਵਾ ਲਗਭਗ ਬੋਤਾ ਨਹੀਂ ਤੇ ਸਾਲ ਦਾ 8 ਲੱਖ ਰੁਪਇਆ ਇਕੱਠਾ ਕਰਵਾਵਾ ਇਹਨਾਂ ਆਟੋ ਵਾਲਿਆਂ ਕੋਲ ਉਹ ਕਿਵੇਂ ਕਰਦਾ ਸੀ ਉਹ ਸਰ ਗੱਲ ਇਹ ਤਾਂ ਕਿ 5000 ਰੁਪਇਆ ਇਹ ਪਰ ਆਟੋ ਕੋ ਲੈਂਦੇ ਨੇ ਜੋ ਇਹ ਕਹਿੰਦੇ ਨੇ ਉਹ 5000 ਦੇ ਹਿਸਾਬ ਨਾਲ ਇਹਨਾਂ ਕੋਲ ਜਿਹੜੇ ਆਟੋ ਨੇ ਉਹ 70 ਤੋਂ 100 ਨੇ ਲਗਭਗ ਜੇ 100 ਦੀ ਗੱਲ ਕਰੀਏ ਤੇ 5 ਲੱਖ ਰੁਪਇਆ ਬਣਦਾ 5 ਨੂੰ ਜੇ ਆਪਾਂ 100 ਨਾਲ ਗੁਣਾ ਕਰਦੇ ਹਾਂ ਦੂਸਰਾ ਇਹ 30 ਮਤਲਬ ਹਰ ਆਟੋ ਕੋ 10 ਰੁਪਏ ਰੋਜ਼ ਲੈਂਦੇ ਨੇ ਫਿਰ ਇਹਦੇ プラス ਨਾਲ 20 ਰੁਪਏ ਸੰਡੇ ਦੇ ਲੈਂਦੇ ਨੇ ਜਿਹਦੇ ਹਿਸਾਬ ਨਾਲ 30000 ਰੁਪਏ ਪਰ ਮੰਥ ਉਹ ਇਨਕਮ ਵੱਧਦੀ ਹੈ ਫਿਰ ਦੂਸਰੇ ਪਾਸੇ ਜਦੋਂ ਅਸੀਂ ਇਹਦੇ ਹੋਰ ਮਲਕ ਡੁੰਗਾਈ ਚ ਗਏ ਤਾਂ ਸਾਡੇ ਕੋਲ ਸਲਿੱਪਾਂ ਵੀ ਆਈਆਂ ਜਿਹੜਾ 200 ਰੁਪਏ ਮਹੀਨਾ ਇਹ ਵੱਖਰਾ ਇਕੱਠਾ ਕਰਦੀ ਹੈ ਮਾਲਕ ਇੱਕ 200 ਰੁਪਿਆ ਸਲਿੱਪਾਂ ਨੇ ਜਿਹੜੀਆਂ ਇਹਨਾਂ ਦੀ ਯੂਨੀਅਨ ਦੇ ਹੀ ਕਾਫੀ ਬੰਦੇ ਜਿਹੜੇ ਦੇ ਕੇ ਕਹਿੰਦੇ ਕਿ ਸਾਡੇ ਕੋ ਬੁੰਡਾ ਟੈਕਸ ਕੱਢਿਆ ਜਾਂਦਾ ਸਾਨੂੰ ਗਾਰਾ ਵੀ ਕਰਦੇ ਨੇ ਸਾਡੇ ਨਾਲ ਮਾਰਕਟਾਈ ਵੀ ਕਰਦੇ ਨੇ ਤੇ ਜੇ ਅਸੀਂ ਕਿਸੇ ਅੱਗੇ ਰੋਨੇ ਆ ਤੇ ਜਿਹੜੇ ਲੋਕਲ ਪ੍ਰਸ਼ਾਸਨ ਆ ਉਹਨੂੰ ਕਹਿ ਕੇ ਸਾਡੇ ਚਾਲਾਨ ਵੀ ਕਟਾ ਦਿੰਦਾ ਵਾ ਜਿਹੜਾ ਇਹਨੂੰ ਪੈਸੇ ਨਹੀਂ ਦਿੰਦਾ ਪਰ ਇਹ ਸਰਕਾਰ ਦੇ ਸਰਕਾਰ ਦੀਆਂ ਤੇ ਫਿਰ ਇਹ ਕਿਦਾ ਟੈਕਸ ਦੇਖੋ ਮਿਲੀ ਭੁਗਤਾ ਅਸੀਂ ਵੀ ਇਹੋ ਰੋਲਾ ਪਾਉਣ ਦੇ ਆ ਕਿ ਜੇ ਚੱਲਣੇ ਆ ਠੀਕ ਹੈ 10 ਰੁਪਏ ਪਰਚੀ ਲਓ ਕੋਈ ਜ਼ਿਆਦਾ ਇੱਕ ਸਟੈਂਡਰ ਹੈਗਾ ਕਿ 10 ਰੁਪਏ ਠੀਕ ਹੈ ਇੱਕ ਜਿਹੜਾ ਬੰਦਾ ਦਿਹਾੜ ਉਹ ਵੀ ਨਹੀਂ ਆ ਚਲੋ ਲੈ ਲਓ ਕੋਈ ਪ੍ਰੋਬਲਮ ਨਹੀਂ ਕਿ ਤੁਸੀਂ ਇੱਕ ਬੜਾ ਵਧੀਆ ਇੱਕ ਸਿਸਟਮ ਰੱਖਿਆ ਬਟ 5000 ਦਾ ਦੂਸਰਾ ਅਸੀਂ ਪ੍ਰਸ਼ਾਸਨ ਤੋਂ ਇਹ ਵੀ ਬੇਨਤੀ ਕੀਤੀ ਕਿ ਇਹਦੀ ਜਿਹੜੀ ਯੂਨੀਅਨ ਆ ਉਹਦੀ ਰਜਿਸਟ੍ਰੇਸ਼ਨ ਨੰਬਰ ਉਹਦੇ ਜਿਹੜੇ ਜਦੋਂ ਰਜਿਸਟਰ ਹੋਈ ਸੀ ਉਹਦੇ ਚ ਕਿਹੜੇ ਕਿਹੜੇ ਮੈਂਬਰ ਸੀ ਉਹਨਾਂ ਦਾ ਮੈਮੋਰੰਡਮ ਤੇ ਕਿੰਨੇ ਪੈਸੇ ਯੂਨੀਅਨ ਚ ਲਿਖੇ ਗਏ ਆ ਕਿ ਇਹਨਾਂ ਨੇ ਫੰਡ ਇਕੱਠੇ ਕਰਨੇ ਆ ਤੇ ਉਹਦਾ ਆਡਿਟ ਇਹ ਸਾਰੀਆਂ ਚੀਜ਼ਾਂ ਮੰਗੀਆਂ ਗਈਆਂ ਸੀ ਪਰ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚੀਆਂ ਜਿਹੜਾ ਇਹ ਰਜਿਸਟ੍ਰੇਸ਼ਨ ਨੰਬਰ ਆ ਸੌਦਾ ਜਿਹੜਾ ਸੌਰੀ ਜਿਹੜੀ ਇਹ ਪਰਚੀ ਹੈਗੀ ਆ ਇਦੇ ਉੱਤੇ ਜਿਹੜਾ ਲਿਖਿਆ ਗਿਆ ਵਾ ਇਹਦੇ ਉੱਤੇ ਰਜਿਸਟ੍ਰੇਸ਼ਨ ਨੰਬਰ ਕਿਤੇ ਨਹੀਂ ਲਿਖਿਆ ਤੇ ਹਰਾਨੀ ਦੀ ਗੱਲ ਇਹ ਹੈ ਕਿ ਇਹਦੇ ਤੇ ਰਸੀਦ ਨੰਬਰ ਵੀ ਨਹੀਂ ਜਿਹੜਾ ਡਿਸਪਲੇ ਹੋਇਆ ਨੰਬਰ ਜਰੂਰ ਪਾਇਆ ਬਟ ਪੈਨ ਦੇ ਨਾਲ ਰਸੀਦ ਨੰਬਰ ਲਿਖਿਆ ਜਾਂਦਾ ਸੋ ਜੇ ਕੋ ਜੀ ਮੈਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਕੀਤੀ ਸੀ ਤੇ ਕਾਪੀ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨ ਨੂੰ ਵੀ ਕੀਤੀ ਸੀ ਐਸਐਸਪੀ ਸਾਹਿਬ ਨੂੰ ਵੀ ਕੀਤੀ ਸੀ ਤੇ ਆਰਟੀਓ ਸਾਹਿਬ ਨੂੰ ਵੀ ਕੀਤੀ ਸੀ ਤੇ ਈਓ ਤੇ पीडब्ल्यूडी ਮਿਕ ਡਿਪਾਰਟਮੈਂਟਾਂ ਨੂੰ ਹੀ ਕੀਤੀ ਸੀ ਕਿਉਂਕਿ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਛੜਕਾਂ ਨੇ ਉਹ ਮਿਸੀਪਲ ਕਾਰਪੋਰੇਸ਼ਨ ਤੇ पीडब्ल्यूडी ਦੀਆਂ ਸੀ ਜਿੱਤਾਂ ਤੇ ਇਹ ਬੈਠ ਕੇ ਟੈਕਸ ਇਕੱਠਾ ਕਰਦੇ ਨੇ ਤੇ ਸੋ ਹਰਾਨੀ ਦੀ ਗੱਲ ਇਹ ਵੀ ਆ ਕਿ ਅਜੇ ਤੱਕ ਇਹ ਟੈਕਸ ਬੰਦ ਨਹੀਂ ਹੋਇਆ ਸੋ ਇਥੋਂ ਸਾਫ ਪਤਾ ਲੱਗਦਾ ਵਾ ਕਿ ਇਹਨਾਂ ਦੀ ਸੈਟਿੰਗ ਉੱਪਰ ਤੱਕ ਆ ਪਾਈ ਸਰਕਾਰਾਂ ਦੇ ਚੇਂਜ ਹੋ ਗਈਆਂ ਸਰਕਾਰਾਂ ਨੂੰ ਵੀ ਛੱਡੀ ਹੈ ਕਿਉਂਕਿ ਅੱਜ ਦੀ ਡੇਟ 'ਚ ਜਿਹੜਾ ਜਾਬਤਾ ਲੱਗਾ ਵਾ ਚੋਣ ਕਮਿਸ਼ਨ ਦੇ ਅੰਡਰ ਆ ਸਾਡਾ ਸਾਰਾ ਪੰਜਾਬ ਉਹਦੀ ਵੀ ਪਰਵਾਹ ਨਹੀਂ ਆ ਅੱਜ ਵੀ ਜਾ ਕੇ ਤੁਸੀਂ ਦੇਖੋਗੇ ਹਸਪੀਟਲ ਦੇ ਬਾਹਰ ਇਹਨਾਂ ਨੇ ਆਪਣਾ ਇੱਥੇ ਬਟਾਲਾ ਰੋਡ ਤੇ ਜਿਹੜਾ ਡੰਗਰਾਂ ਦਾ ਹਸਪਤਾਲ ਉਹਦੇ ਬਾਹਰ ਬੈਠ ਕੇ ਇੱਕ ਬੈਂਚ ਲਾਇਆ ਵਾ ਉੱਥੇ ਬੈਠ ਕੇ ਇਹ ਪਰਚੀਆਂ ਕੱਟਦੇ ਨੇ ਅੱਜ ਵੀ ਕੱਟਦੇ ਤੁਹਾਨੂੰ ਨਜ਼ਰ ਆਉਣਗੇ ਬਿਲਕੁਲ ਗੁੰਡਾ ਟੈਕਸ ਹੈ ਜੀ ਬਾਕੀ ਜੇ ਕਹੀਏ ਕਿ ਹਾਂ ਵੀ ਸਰਕਾਰ ਨਾਲ ਗੱਲ ਕੀਤੀ ਉਹਨਾਂ ਦੇ ਕੰਨਾਂ ਤੇ ਯੂਨੀ ਸਰਕ ਦੀ ਮੈਨੂੰ ਕਿਹਾ ਜਾਂਦਾ ਕਿ ਗਰੀਬ ਬੰਦੇ ਆ ਕਿੰਨੇ ਅਕਦੇ ਚਲਾਨ ਕੱਟੀਏ ਯਾਰ ਜੇ ਗਰੀਬ ਨੇ ਸਾਰੇ ਹੀ ਗਰੀਬ ਨੇ ਜਿਹੜਾ ਸਵੇਕ ਵੇਚਣ ਡਿਆ ਉਹ ਵੀ ਗਰੀਬ ਜਿਹੜਾ ਮਰਡਰ ਕਰਦਾ ਕਿਤੇ ਭਲੇਕੇ ਨਾਲ ਉਹ ਵੀ ਗਰੀਬ ਆ ਫਿਰ ਇਹਨਾਂ ਨੂੰ ਖੁੱਲਾ ਛੱਡ ਦੋ ਕਿਉਂਕਿ ਇਹ ਗਰੀਬ ਕਿਉਂ ਨੇ ਕਿਉਂਕਿ ਇਹ ਪੈਸੇ ਦਿੰਦੇ ਤਾਂ ਸੋ ਮੈਂ ਇਹ ਅਲੀਗੇਸ਼ਨ ਬੜੇ ਕੰਫੀਡੈਂਟ ਨਾਲ ਕਰਦਾ ਕਿਉਂਕਿ ਜਿੱਦਨ ਦੀ ਮੈਂ ਸ਼ਿਕਾਇਤ ਦਿੱਤੀ ਹੈ ਜਿੱਦਨ ਦਾ ਸੀ ਰੋਲਾ ਪਾਇਆ ਇਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਸੋ ਪੀ ਚਾਰ ਚਲਾਨ ਹੋਏ ਆ ਉਹ ਵੀ ਅੱਖਾਂ ਚ ਟੂੜ ਪਾਉਣ ਵਾਸਤੇ ਕਿ ਅਸੀਂ ਕਾਰਵਾਈ ਕੀਤੀ ਆ ਤੁਹਾਡਾ ਤਾਂ ਅੱਜ ਵੀ ਤੁਸੀਂ ਦੇਖੋਗੇ ਤੇ ਇਹਨਾਂ ਦੀ ਕਿਸੇ ਦੀ ਯੂਨੀਫਾਰਮ ਨਹੀਂ ਹੈ ਜਾ ਕੇ ਕਿਸੇ ਨੂੰ ਵੀ ਘਲਾਰ ਕੇ ਪੁੱਛ ਲਿਓ ਕੀ ਉਹਦੇ ਡਾਕੂਮੈਂਟ ਹੈਗੇ ਨੇ ਸੋ ਸਾਡਾ ਗੁਰਦਾਸਪੁਰ ਦਾ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਬੁੜਾਵਾ ਦੇ ਦੇ ਮੰਗ ਕਰਦੇ ਹੋ ਜੀ ਮੰਗ ਅਸੀਂ ਇਹੋ ਹੀ ਕਰਦੇ ਹਾਂ ਕਿ ਜਿਹੜਾ ਇੱਥੇ ਅਸੀਂ ਇਹ ਨਹੀਂ ਕਹਿੰਦੇ ਘਾਟੋ ਆ ਦੇ ਕਾਰਵਾਈ ਕਰੋ ਅਸੀਂ ਕਹਿੰਨੇ ਕਿ ਯੂਨੀਅਨ ਤੇ ਕਾਰਵਾਈ ਕਰੋ ਜਿਹੜੀ ਯੂਨੀਅਨ ਇਸ ਟਾਈਮ ਗੁੰਡਾ ਟੈਕਸ ਇਕੱਟ ਕਰਦੀ ਤੇ ਕਿੰਨੇ ਇਹਨੂੰ ਇੰਦਾ ਬਹੁਬਲੀ ਬੜਾਤਾ ਵਾ ਕਿ ਜਿੰਨੋਂ ਕਿਸੇ ਦਾ ਆਦਮੀ ਆ ਜਿਹੜਾ ਅੱਜ ਦੀ ਡੇਟ 'ਚ 8 ਲੱਖ ਰੁਪਏ ਆਪਣੀ ਜੇਬ 'ਚ ਪਾਉਂਦਾ ਦੱਸੇ ਕਿ ਇਹਦੀ ਮਦਦ ਕੀਤੀ ਆ ਜਿਹਦੀ ਮਦਦ ਕੀਤੀ ਆ ਉਹ ਬੰਦੇ ਦੇ ਸਾਨੂੰ ਇੱਕ ਲਿਸਟ ਦੇ ਦੇ ਅਸੀਂ ਉਹ ਵੀ ਵੈਰੀਫਾਈ ਕਰਾਂਗੇ ਕਿੰਨੇ ਕਿੰਨੇ ਪੈਸੇ ਦਿੱਤੇ ਆ ਸੋਨ ਚ ਤੇ ਇਹ ਵੀ ਆਇਆ ਕਿ ਜਿਹੜੇ ਪੈਸੇ ਦਿੰਦੇ ਨੇ ਉਹ ਫਿਰ ਬੰਦਾ ਵਾਪਸ ਵੀ ਕਰਦਾ ਇਹਨਾਂ ਨੂੰ ਤੇ ਉਹ ਫਿਰ ਮਦਦ ਕਾਦੀ ਹੋਈ